ਊਧਮ ਸਿੰਘ ਕਲੋਨੀ rampura ਫੂਲ ਦੇ ਵਿੱਚ ਊਧਮ ਸਿੰਘ ਕਲੋਨੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸੜਕ ਦਾ ਬਹੁਤ ਬੁਰਾ ਹਾਲ ਹੈ। ਗਲੀਆਂ ਦੇ ਵਿੱਚ, ਪਿੱਛੇ ਗਲੀਆਂ ਦੇ ਵਿੱਚ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਇੱਥੇ ਪ੍ਰਬੰਧ ਨਹੀਂ ਹੈਗਾ। ਇੱਥੋਂ ਦੇ ਰਹਿਣ ਵਾਲੇ ਗਲੀਆਂ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਵੋਟਾਂ ਤੋਂ ਪਹਿਲਾਂ ਆਉਂਦੇ ਨੇ, ਦੇਖ ਜਾਂਦੇ ਨੇ ਗਲੀਆਂ, ਠੇਕੇਦਾਰਾਂ ਨੂੰ ਭੇਜ ਦਿੰਦੇ ਨੇ, ਵੋਟਾਂ ਤੋਂ ਬਾਅਦ ਕੋਈ ਵੀ ਅੱਗੇ ਕਾਰਵਾਈ ਨਹੀਂ ਕੀਤੀ ਜਾਂਦੀ। ਬਾਕੀ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ ਕਿੰਨਾ ਬੁਰਾ ਹਾਲ ਹੈ। ਮੀਂਹ ਕਣੀ ਦੇ ਵਿੱਚ ਬਹੁਤ ਔਖਾ ਹੁੰਦਾ। ਬਾਕੀ ਲੋਕਾਂ ਦੇ ਆਪਾਂ ਰਿਵਿਊ ਵੀ ਲਵਾਂਗੇ ਕਿ ਉਹ ਕੀ ਕਹਿੰਦੇ ਨੇ, ਕਿ ਉਹਨਾਂ ਨੂੰ ਕਿੰਨੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਮੀਂਹ ਕਣੀ ਦੇ ਵਿੱਚ ਹਨੇਰੀ ਚੱਲਦੀ ਹੈ, ਘਰ ਹੈ ਮਿੱਟੀ ਨਾਲ ਘਰ ਭਰੇ ਰਹਿੰਦੇ ਨੇ, ਬਹੁਤ ਬੁਰਾ ਹਾਲ ਹੈ ਜੀ। ਇਸ ਗਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਊਧਮ ਸਿੰਘ ਕਲੋਨੀ ਬਾਰੇ?
ਇਹ ਸਾਰੀ ਗਲੀ ਕੱਚੀ ਹੈ ਜੀ। ਦੇਖੋ, ਜਦੋਂ ਮੀਂਹ ਪੈਂਦਾ ਬਹੁਤ ਬੁਰਾ ਹਾਲ ਹੋ ਜਾਂਦਾ ਇੱਥੇ।
ਠੀਕ ਹੈ ਜੀ।
ਲੰਘਣ ਨੂੰ ਥਾਂ ਵੀ ਰਹਿੰਦਾ, ਘਰਾਂ ਦੇ ਵਿੱਚ ਗਾਰਾ, ਉਹ ਜਿਵੇਂ ਜਿਵੇਂ ਮੋਟਰਸਾਈਕਲ ਜਾਂਦੇ ਆ, ਉਹ ਜਿਵੇਂ ਬਹੁਤ ਬੁਰਾ ਹਾਲ ਹੋ ਜਾਂਦਾ।
ਹੂੰ ਠੀਕ ਹੈ, ਲਾਈਟਾਂ ਦਾ ਪ੍ਰਬੰਧ ਕੋਈ?
ਲਾਈਟਾਂ ਕੋਈ ਨਹੀਂ, ਸਾਰੀਆਂ ਬੰਦ ਆ ਜੀ।
ਅੱਛਾ, ਤੇ ਗਾਹਾਂ ਜਿਹੜੇ ਸੀਵਰੇਜ ਹੈ ਕਿੱਥੋਂ ਤੱਕ ਪਏ ਹੋਏ ਨੇ?
ਆਹੀ ਦੋ ਗਲੀਆਂ ਚ ਪੈ ਗਾਹਾਂ ਤਾਂ ਰਹਿੰਦੇ ਆ ਜੀ।
ਸੀਵਰੇਜ ਗਾਹਾਂ ਹੈ ਨਹੀਂ?
ਨਹੀਂ ਜੀ।
ਗਲੀਆਂ ਸਾਰੀਆਂ ਹੀ ਕੱਚੀਆਂ ਨੇ ਟੋਟਲ?
ਸਾਰੀਆਂ ਕੱਚੀਆਂ ਜੀ।
ਕੱਚੇ ਤਿੰਨ ਗਲੀ ਰਹਿ ਗਈ ਸੀਵਰੇਜ ਵਾਸਤੇ।
ਤਿੰਨ ਗਲੀਆਂ?
ਹਾਂ।
ਅੱਛਾ ਜੀ।
ਇੱਕ ਆਹ ਨਵੀਂ ਗਲੀ ਬਣੀ ਗਈ ਨਾ, ਇੱਕ ਦੋ ਪਿੱਛੇ ਹੈਗੀ, ਤਿੰਨ ਗਲੀਆਂ ਹੈਗੀ।
ਹੂੰ
ਤਿੰਨ ਗਲੀਆਂ ਪਿੱਛੇ ਸਾਰੀਆਂ ਉਹ ਵੀ ਹੈ।
ਬਾਕੀ ਸਭ ਮਤਲਬ ਕੱਚੀ ਗਲੀ ਹੈ, ਸਾਰੀ ਕੋਈ ਟੋਟਲੀ ਕੱਚੀ ਹੈ।
ਕੱਚੀਆਂ ਹੀ
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਪਣੀ ਗਲੀ ਆਪ ਹੀ ਸਵਾਰ ਰਹੇ ਹੋ ਕਿ ਹਲਕਾ ਵਿਧਾਇਕ ਨੇ ਤੁਹਾਡੀ ਗੱਲ ਨਹੀਂ ਸੁਣੀ?
ਨਹੀਂ ਜੀ, ਹਲਕਾ ਵਿਧਾਇਕ ਗੱਲ ਇੱਥੇ ਆਈ ਸੀ, ਮੀਟਿੰਗ ਕਰੀ ਸੀ ਇਲੈਕਸ਼ਨ ਤੋਂ ਪਹਿਲਾਂ।
ਅੱਛਾ ਜੀ।
ਕਹਿੰਦੇ ਇੱਕ ਮਹੀ- ਸਾਡੇ ਜਿੱਤਣ ਤੋਂ ਇੱਕ ਮਹੀਨੇ ਬਾਅਦ ਇਹ ਏਰੀਆ ਪੱਕਾ ਹੋ ਜਾਊਗਾ। ਅੱਜ ਤੱਕ ਉਹਨਾਂ ਮੁੜ ਕੇ ਸ਼ਕਲ ਨਹੀਂ ਦੇਖੀ। ਅਸੀਂ ਲੋਕਾਂ ਨੂੰ ਕਹਿੰਦੇ ਵੀ ਜਿਨ੍ਹਾਂ ਨੇ ਵੋਟ ਪਾਏ, ਕਹਿੰਦੇ ਲਾਲ ਲਕੀਰ ਤੋਂ ਬਾਹਰ ਹੈ। ਜਦੋਂ ਵੋਟ ਲੈਂਦੇ ਅੰਦਰ ਆ ਜਾਂਦੀ ਹੈ, ਵੈਸੇ ਬਾਹਰ ਚਲੀ ਜਾਂਦੀ ਹੈ।
ਠੀਕ ਹੈ ਜੀ। ਇੱਥੇ ਪਾਣੀ ਦਾ ਕਿੰਨਾ ਕੁ ਨਿਕਾਸ ਆ? ਨਿਕਲ
ਪਾਣੀ ਦਾ ਕੋਈ ਵੀ ਨਿਕਾਸ ਨਹੀਂ ਹੈਗਾ ਜੀ। ਆਪੇ ਆ ਹੋਦੀਆਂ ਜੀ ਬਣਾ ਰੱਖੀਆਂ ਨੇ, ਉਹਨਾਂ ਦਾ ਸਿਸਟਮ ਕਰ ਰੱਖਿਆ। ਉਹ ਦੇਖੋ ਪਲਾਟ ਭਰੇ ਪਏ ਆ ਪ- ਪਾਣੀ ਨਾਲ। ਇਹ ਬੁਰਾ ਹਾਲ ਕਰ ਰੱਖਿਆ ਹੈਗਾ।
ਲਾਈਟਾਂ ਚੱਲਦੀਆਂ ਨੇ?
ਕੋਈ ਵੀ ਲਾਈਟ ਨਹੀਂ ਚੱਲਦੀ ਜੀ। ਉੱਤੋਂ ਉੱਤੇ ਇੱਕ ਦੀ ਲਾਈਟ ਲੱਗੀ ਸੀ, ਉਹ ਪੱਟ ਕੇ ਲੈ ਗਏ ਤੇ ਕੋਈ ਲਾਈਟ ਨਹੀਂ ਚੱਲਦੀ ਇੱਥੇ।
ਆ ਵੇਖ ਸਕਦੇ ਹੋ ਗਲੀਆਂ ਦਾ ਹਾਲ ਆ। ਆਪਣੇ ਆਪ ਲੋਕਾਂ ਨੂੰ ਗਲੀਆਂ ਦੀ ਮੁਰੰਮਤ ਕਰਨੀ ਪੈ ਰਹੀ ਆ।
ਆਂਦੇ ਹੀ ਨਹੀਂ ਜੀ ਇੱਥੇ ਤਾਂ। ਮਲੂਕਾ ਸਾਹਿਬ ਆ ਗਏ ਨੇ, ਉਦੋਂ ਹੀ ਧੱਕੇ ਨਾਲ ਸੀਵਰ ਪਵਾ ਗਈ ਸੀ। ਇਹ ਕਾਂਗੜ ਨੇ ਤਾਂ ਕੁਝ ਕਰਾਇਆ ਨਹੀਂ।
ਉਹਨਾਂ ਨੇ ਕੁਝ ਕਰਾਇਆ ਨਹੀਂ ਸੀਗਾ?
ਨਹੀਂ ਜੀ।
ਠੀਕ ਹੈ ਜੀ।
ਮਲੂਕਾ ਸਾਹਿਬ ਵੀ ਧੱਕੇ ਨਾਲ ਪਵਾ ਗਏ ਸੀਗੇ ਜਿੱਥੇ ਸੀਵਰੇਜ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ। ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਇੱਥੇ। ਮਿੱਟੀ ਉੱਟੀ ਇੰਨਾ ਉੱਚਾ ਕਰਿਆ ਹੈ, ਮਿੱਟੀਆਂ ਪਵਾਈਆਂ, ਰਲ ਕੇ ਪਵਾਈਆਂ ਸਾਰਿਆਂ ਨੇ।
ਇੱਥੇ ਕੋਈ ਕੰਮ ਨਹੀਂ ਹੋਇਆ, ਕਿਸੇ ਤਰੀਕੇ ਦਾ ਨਹੀਂ ਹੋਇਆ।
ਠੀਕ ਹੈ ਜੀ।
ਕਈ ਵਾਰ ਕਿਹਾ ਗਾ ਲੀਡਰਾਂ ਨੂੰ ਕਿ ਇੱਧਰ ਜਿ- ਜਦੋਂ ਆਣਗੇ ਉਦੋਂ ਸੁਹਾਗ ਆਣਗੇ। ਇਹ ਸਹੁੰ ਖਾ ਗਏ ਸੀ ਬਲਕਾਰ ਸਿੱਧੂ ਉੱਤੇ ਕਿ ਹਾਂ, ਅਸੀਂ ਇਹ ਪੱਕੀ ਕਰਾਵਾਂਗੇ। ਲੀਡਰ ਸਾਰੇ ਉਦੋਂ ਹੁੰਦੇ ਆ ਇਕੱਠੇ ਹੋ ਗਏ। ਇਸ ਕਰਕੇ ਅਸੀਂ ਇੱਕ ਵਾਰ ਕਾਲੇ ਝੰਡੇ ਵੀ ਦਿਖਾਦੇ ਸੀਗੇ। ਫਿਰ ਆ ਕੇ ਲੀਡਰਾਂ ਨੇ ਸਮਝੌਤਾ ਕਰਿਆ ਤਾਂ ਇਹ ਏਰੀਆ ਨੂੰ ਪਹਿਲੇ ਤੌਰ ਤੇ ਪਾਵਾਂਗੇ, ਕਹਿੰਦਾ ਸਰਕਾਰ ਕਿਸੇ ਦੀ ਆ ਜੇ।
ਲਾਈਟਾਂ ਦਾ ਪ੍ਰਬੰਧ ਵੀ ਹੈ ਨਹੀਂ ਗਾ ਜੀ, ਤੇ ਨਾ ਤਾਂ ਕੋਈ ਇੱਥੇ ਸੀਵਰ ਦਾ ਪ੍ਰਬੰਧ ਹੈਗਾ ਜੀ।
ਨਾ ਤਾਂ ਸੀਵਰੇਜ ਹੈਗਾ ਜੀ।
ਹਾਂਜੀ, ਤੇ ਨਾ ਕੋਈ ਗਲੀਆਂ ਦਾ। ਤੁਸੀਂ ਦੇਖ ਸਕਦੇ ਹੋਗੇ ਵੀ ਦੇਖੋ, ਅਸੀਂ ਕਿੰਨੇ ਵਾਰ ਤਾਂ ਦਸ ਵਾਰ ਤਾਂ ਬੰਤ ਨੂੰ ਹੀ ਕਹਿਤਾ।
ਅੱਛਾ ਜੀ।
ਹੈਂ ਜੀ, ਤੇ ਬਾਕੀ ਉਹਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਫਿਰ ਹੁਣ ਅਸੀਂ ਦੱਸੋ ਕਿੱਥੇ ਜਾਈਏ? ਬਾਕੀ ਸਿਰ ਅਸੀਂ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਤਾਂ ਅਸੀਂ ਦਿਖ ਜਾਂਦੇ ਹੈਗੇ, ਉਦੋਂ ਬਾਅਦ ਕੋਈ ਦਿੰਦਾ ਹੀ ਨਹੀਂਗਾ। ਕੀ ਗੱਲ ਹੈ ਜੀ? ਬਲਕਾਰ ਸਿੱਧੂ ਕੋਲ ਕਈ ਵਾਰ ਹੋ ਗਏ, ਜਿੱਤ ਕੇ ਉਹ ਵਗ ਗਿਆ, ਮੁੜ ਕੇ ਉਹ ਨਹੀਂ ਆਇਆ ਕਦੇ, ਆ ਕੇ ਗੇੜਾ ਵੀ ਨਹੀਂ ਮਾਰਿਆ, ਪੁੱਛਿਆ ਵੀ ਨਹੀਂਗਾ ਵੀ ਕੀ ਗੱਲ ਭਾਈ, ਤੁਸੀਂ ਚੰਗੇ ਹੋ ਕਿ ਮੰਦੇ ਹੋ। ਉਦੋਂ ਬਾਅਦ ਤਾਂ ਦੋ ਵਾਰ ਪਹਿਲਾਂ ਮਿੰਨਤਾਂ ਹੋ ਗਈਆਂ ਜੀ।
ਅੱਛਾ ਜੀ।
ਹਾਂਜੀ।
ਇਹ ਸਾਡੀ ਸੁਣਾਈ ਨਹੀਂ ਹੁੰਦੀ ਜਮਾਂ ਪੂਰਾ ਵੀ। ਫਿਰ ਸਾਡੇ ਗਲੀਆਂ ਵਾਸਤੇ ਵੀ ਕਿਹਾ ਸੀ ਉਹਨਾਂ ਨੇ, ਸਿੱਧੂ ਸਾਹਿਬ ਨੇ, ਵੀ ਭਾਈ ਤੁਹਾਡੀਆਂ ਗਲੀਆਂ ਪੱਕੀਆਂ ਕਰਾਉਂਗਾ, ਇਹਨੂੰ ਵੋਟਾਂ ਪਾਓ।
ਅੱਛਾ ਜੀ। ਠੀਕ ਹੈ।
ਸੀਵਰੇਜ ਵੀ ਪਵਾਉਂਗਾ ਤੇ ਵੋਟਾਂ ਵੋਟਾਂ ਪਾਓ ਕਹਿੰਦੇ। ਅਸੀਂ ਵੋਟਾਂ ਹੀ ਪਾਈਆਂ, ਜਿਤਾਇਆ ਵੀ ਇਹਨੂੰ ਚੰਗੀ ਤਰ੍ਹਾਂ, ਤੇ ਹੁਣ ਕਹਿੰਦੇ ਕਮੇਟੀ ਦੇ ਵਿੱਚੋਂ ਬਾਹਰ ਆ ਇਹ ਏਰੀਆ, ਬਾਹਰ ਕਰਤਾ ਜੀ ਲਾਲ ਲਕੀਰ ਤੋਂ।
ਲਾਲ ਲਕੀਰ ਤੋਂ ਬਾਹਰ ਕਰ ਦਿੱਤਾ ਇਹਨਾਂ ਨੇ।
ਵੀ ਅੰਦਰ ਹੋ ਜਾਂਦੀ ਹੈ ਜੀ, ਹਾਂ।
ਵੋਟਾਂ ਤੋਂ ਪਹਿਲਾਂ ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ ਕਲੋਨੀ ਸਾਰੀ ਇਹ।
ਤੇ ਸਾਡੇ ਸਾਡੇ ਸਾਡੀ ਕੋਈ ਸੁਣਾਈ ਹੈ ਹੀ ਨਹੀਂ ਕਿਸੇ ਵਜ੍ਹਾ ਦੀ ਵੀ। ਸਾਡਾ ਬੁਰਾ ਹਾਲ ਕਰ ਰੱਖਿਆ ਗਲੀਆਂ ਦਾ।
ਠੀਕ ਹੈ ਜੀ।
ਤੇ ਜਦੋਂ ਵੋਟਾਂ ਲੈਣ ਬਾਅਦ ਆਉਂਦਾ, ਉਦੋਂ ਉਦੋਂ ਕਹਿੰਦਾ ਵੀ ਸਾਡੇ ਪੈਰੀ ਹੱਥ ਲਾਉਂਦੇ ਹੈਗੇ, ਉਹ ਲਾਲ ਲਕੀਰ ਦੇ ਅੰਦਰ ਆ ਜਾਂਦੀ ਨਗੀਆਂ। ਜੇ ਕੋਈ ਕੰਮ ਧੰਦਾ ਹੁੰਦਾ, ਆਖੇ ਭਾਈ ਤੁਸੀਂ ਮੰਡੀ ਦੇ ਵਿੱਚੋਂ ਬਾਹਰ ਹੋ। ਕੋਈ ਸਾਡੀ ਸੁਣਾਈ ਨਹੀਂ ਹੋ ਰਹੀ।
ਅੱਛਾ ਜੀ।
ਗੋਡ ਲੱਗ ਲੱਗ ਪਾਣੀ ਖੜ ਜਾਂਦਾ, ਜਦੋਂ ਮੀਂਹ ਖੜ ਜਾਂਦਾ ਆ ਜਾਂਦਾ ਨਾ, ਤੇ ਸਾਡੇ ਇਸ ਮਸ ਟੱਪਣਾ ਕਰਨਾ ਸਾਨੂੰ ਮੁਸ਼ਕਲ ਹੋ ਜਾਂਦਾ ਹੈ ਇਸ ਚੀਜ਼ ਦਾ। ਸੀਵਰੇਜ ਦੀ ਬੜੀ ਔਖਿਆਈ ਹੈ ਸਾਨੂੰ। ਠੀਕ ਹੈ, ਗਲੀਆਂ ਪੱਕੇ ਚਾਹੇ ਸਾਨੂੰ ਬਾਅਦ ਚ ਕਰ ਦੇਣਾ, ਪਰ ਸਾਨੂੰ ਸੀਵਰੇਜ ਜ਼ਰੂਰੀ ਆ।
ਠੀਕ ਹੈ ਜੀ।
ਇਹੀ ਬੇਨਤੀ ਹੈ ਸਾਡੀ ਪ੍ਰਧਾਨ ਜੀ।